ਸੋ ਇਹਨਾਂ 11 ਬੱਚਿਆਂ ਦੇ ਹੱਥ 'ਚ ਫੜੀ ਪੀਪੀ ਆ, ਸਬੂਤ ਨੇ ਕਿ ਕੈਨੇਡਾ ਲਗਾਤਾਰ ਵੀਜ਼ੇ ਦੇ ਰਿਹਾ ਤੇ Guru Kirpa Immigration ਵੀ ਲਗਾਤਾਰ ਵੀਜ਼ਾ ਲੈ ਕੇ ਦਿਖਾ ਰਿਹਾ। ਸੋ ਮਾਰਕੀਟ ਦੇ ਵਿੱਚ ਬਹੁਤ ਸਾਰੀ ਅਫਵਾਹਾਂ ਫੈਲਦੀਆਂ ਪਈਆਂ ਕਿ ਕੈਨੇਡਾ ਨੇ ਸਟੱਡੀ ਵੀਜ਼ਾ ਦੇਣੇ ਬੰਦ ਕਰਤੇ, ਹੁਣ ਬੱਚਿਆਂ ਨੂੰ ਪੀਆਰ ਨਹੀਂ ਮਿਲਣੀ। ਇਹੋ ਜਿਹੀ ਗੱਲ ਕੋਈ ਨਹੀਂ ਦੋਸਤੋ। ਅੱਜ ਸਾਡੇ ਫਿਰ 11 ਵੀਜ਼ੇ ਆਏ ਨੇ। ਕੱਲ ਸਾਡੇ 18 ਵੀਜ਼ੇ ਆਏ ਸੀ, ਅੱਜ ਸਾਡੇ 11 ਵੀਜ਼ੇ ਆਏ ਨੇ। ਤੁਹਾਨੂੰ ਔਨ ਲਾਈਵ ਦਿਖਾਵਾਂਗੇ 11 ਤੇ 11 ਪ੍ਰੋਫਾਈਲ ਕਿਹੋ ਜਿਹੀਆਂ ਨੇ। ਆਜੋ ਜਾਣਦੇ ਕੀ ਸੀ ਪ੍ਰੋਫਾਈਲ। ਸਰ, ਕਿੱਥੋਂ ਬਿਲੋਂਗ ਕਰਦੇ ਹੋ?
ਸਰ, ਭਿੱਖੀਵਿੰਡ।
ਤੇ ਕਿੰਨੇ ਫੰਡ ਸੀ ਆਪਣੇ?
13 ਲੱਖ।
ਵਿਜ਼ਟਰ ਵੀਜ਼ਾ ਸੀ?
ਹਾਂਜੀ।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
3 ਮਹੀਨੇ ਦੇ ਇੱਕ ਹਫ਼ਤਾ ਬਾਅਦ।
ਤੇ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਆਪਾਂ?
ਹਾਂਜੀ ਸਰ।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
3 ਮਹੀਨੇ।
ਕਿੰਨੇ ਫੰਡ ਸੀ ਆਪਣੇ?
13।
ਕਿੰਨੇ ਬੈਂਡ ਸਕੋਰ ਸੀ ਆਪਣੇ?
ਓਵਰਆਲ 6।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
12 ਦਿਨਾਂ 'ਚ।
ਠੀਕ ਹੈ ਮੈਮ, ਕਿੱਥੋਂ ਬਿਲੋਂਗ ਕਰਦੇ ਹੋ?
ਸੋਰ ਸਿੰਘ।
ਤੇ ਪੈਕੇਜ ਸੀ ਆਪਣਾ?
Yes sir.
ਤੇ ਪਬਲਿਕ ਕਾਲਜ ਦਾ ਪੈਕੇਜ ਕੀਤਾ ਜੀ ਆਪਾਂ?
ਹਾਂਜੀ ਸਰ।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
8 ਡੇਜ਼।
ਕਿੱਥੋਂ ਬਿਲੋਂਗ ਕਰਦੇ ਹੋ ਮੈਮ?
ਲੁਧਿਆਣਾ ਤੋਂ ਸਰ।
ਕਿੰਨੇ ਬੈਂਡ ਸਕੋਰ ਸੀ ਤੁਹਾਡੇ?
ਓਵਰਆਲ 61।
ਤੇ ਗੈਪ ਤਾਂ ਨਹੀਂ ਸੀ ਆਪਣਾ?
4 ਇਅਰਸ ਦਾ ਗੈਪ।
ਕਿੱਥੋਂ ਬਿਲੋਂਗ ਕਰਦੇ ਹੋ?
ਚੂੜ ਚੱਕ ਜੀ।
ਕਿੰਨੇ ਬੈਂਡ ਸਕੋਰ ਸੀ ਆਪਣੇ?
6 8 ਸੀ।
ਤੇ ਇੱਕ ਰਿਫਿਊਜ਼ਲ ਸੀ?
ਹਾਂਜੀ।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
ਸਾਡਾ 10 ਦਿਨਾਂ ਚ।
ਕਿੰਨੇ ਬੈਂਡ ਸਕੋਰ ਸੀ ਤੁਹਾਡੇ?
6 ਸੀ ਓਵਰਆਲ।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
15 ਡੇਜ਼।
ਤੇ ਇੱਕ ਚੋਂ 5.5 ਤਾਂ ਨਹੀਂ?
ਇੱਕ ਚੋਂ 5.5।
ਕਿੱਥੋਂ ਬਿਲੋਂਗ ਕਰਦੇ ਹੋ ਬ੍ਰਦਰ?
ਮੋਗੇ ਤੋਂ ਹੀ।
ਆਪਣੀ ਕੀ ਰਿਫਿਊਜ਼ਲ?
ਆਸਟ੍ਰੇਲੀਆ ਦੀ।
ਤੇ ਆਪਣੇ ਬੈਂਡ ਸਕੋਰ ਕਿੰਨੇ ਸੀ?
ਓਵਰਆਲ 6, ਦੋ ਮੋਡਿਊਲ ਚੋਂ 5.5।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
12 ਦਿਨਾਂ 'ਚ।
12 ਦਿਨਾਂ ਬਾਅਦ। ਕਿੱਥੋਂ ਬਿਲੋਂਗ ਕਰਦੇ ਹੋ?
ਗੁਰਦਾਸਪੁਰ।
ਤੇ ਗੁਰਦਾਸਪੁਰ ਤੋਂ ਤੁਸੀਂ ਸਪੈਸ਼ਲ ਆਏ ਹੋ, ਤੇ ਕੀ ਉਮੀਦ ਲੈ ਕੇ ਆਏ ਸੀ?
ਸਰ, ਵੀਜ਼ੇ ਦੀ ਲੈ ਕੇ ਆਏ ਸੀ, ਮਿਲ ਗਿਆ।
ਠੀਕ ਹੈ, ਤੇ ਕਿੰਨੇ ਬੈਂਡ ਸਕੋਰ ਸੀ ਤੁਹਾਡੇ?
ਸਰ, 68।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆਇਆ?
ਸਰ, 1 ਮੰਥ।
ਪੈਕੇਜ ਸੀ ਪਬਲਿਕ ਕਾਲਜ ਦਾ?
ਹਾਂਜੀ ਸਰ।
ਪੈਸਾ ਪਹਿਲਾਂ ਕੁਛ ਨਹੀਂ ਦਿੱਤਾ?
ਨੋ ਸਰ।
ਸਾਰੇ ਪੈਸੇ ਵੀਜ਼ਾ ਆਉਣ ਤੋਂ ਬਾਅਦ?
ਹਾਂਜੀ ਸਰ।
ਕਿੱਥੋਂ ਬਿਲੋਂਗ ਕਰਦੇ ਹੋ ਬ੍ਰਦਰ?
ਫਿਰੋਜ਼ਪੁਰ।
ਕਿੰਨੇ ਬੈਂਡ ਸਕੋਰ ਸੀ ਤੁਹਾਡੇ?
6.5 ਓਵਰਆਲ, ਇੱਕ ਚੋਂ 5.5।
ਓਕੇ, ਤੇ ਗੈਪ ਤਾਂ ਨਹੀਂ ਸੀ ਤੁਹਾਡਾ?
ਇੱਕ ਸਾਲ ਦਾ।
ਤੇ ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਹੈਗਾ?
10 ਦਿਨ ਬਾਅਦ।
ਕਿੱਥੋਂ ਬਿਲੋਂਗ ਕਰਦੇ ਤੁਸੀਂ?
ਜੀਰਾ।
ਤੇ ਤੁਹਾਡੇ ਕਿੰਨੇ ਬੈਂਡ ਸਕੋਰ ਸੀ?
ਸਰ, PTE 76।
ਕਿੰਨੇ ਟਾਈਮ ਬਾਅਦ ਤੁਹਾਡਾ ਵੀਜ਼ਾ ਆ ਗਿਆ?
ਸਰ, 18 ਤਰੀਕ ਨੂੰ ਮੇਰੀ ਬਾਇਓਮੈਟ੍ਰਿਕ ਸੀ ਤੇ ਨੀਅਰ ਅਬਾਊਟ ਇਹ 15 ਟੂ 20 ਡੇਜ਼ ਦੇ ਵਿੱਚ।
ਭਾਵੇਂ ਗੱਲ ਗੈਪ ਦੀ ਹੋਵੇ ਜਾਂ ਰਿਫਿਊਜ਼ਲ ਦੀ, Guru Kirpa Immigration ਨੂੰ ਸਭ ਕੁਝ ਹੈਂਡਲ ਕਰਨਾ ਆਉਂਦਾ, ਕਿਉਂਕਿ ਅਸੀਂ ਲਗਾਤਾਰ ਬੱਚਿਆਂ ਦੇ ਵੀਜ਼ੇ ਚੰਗੀਆਂ ਪ੍ਰੋਫਾਈਲ ਉੱਪਰ ਵੀ ਲੈ ਕੇ ਆ ਰਹੇ ਤੇ ਮਾੜੀ ਤੋਂ ਮਾੜੀ ਪ੍ਰੋਫਾਈਲ ਉੱਪਰ ਵੀ ਲੈ ਕੇ ਆ ਰਹੇ। ਮੈਂ ਤੁਹਾਨੂੰ ਫਿਰ ਇਹ ਮੈਸੇਜ ਦੇਣਾ ਚਾਹੁੰਦਾ, ਜੇਕਰ ਤੁਹਾਡਾ ਗੈਪ ਪੈ ਚੁੱਕਿਆ, ਰਿਫਿਊਜ਼ਲ ਆ ਚੁੱਕੀ ਹੈ, ਘਬਰਾ ਚੁੱਕੇ ਹੋ, ਡਰੋ ਨਾ। ਅੱਜ ਹੀ ਤੁਸੀਂ ਆਪਣੀ ਗੁਰਕਿਰਪਾ ਦੀ ਬ੍ਰਾਂਚ ਨੂੰ ਵਿਜ਼ਿਟ ਕਰੋ ਤੇ ਆਪਣੀ ਪ੍ਰੋਫਾਈਲ ਲੈ ਕੇ ਆਓ। ਇਹਨਾਂ ਬੱਚਿਆਂ ਨੂੰ ਤੁਸੀਂ ਵੀ ਆਪਣਾ ਕੈਨੇਡਾ ਸਟੱਡੀ ਵੀਜ਼ਾ ਲੈ ਕੇ ਬਾਹਰ ਜਾ ਸਕਦੇ ਹੋ। ਧੰਨਵਾਦ।